ਸ਼ਹੀਦਾਂ ਦੀ ਚਿਤਾਵਾਂ 'ਤੇ ਲੱਗੇਗੇ ਹਰ ਬਰਸ ਮੇਲੇ ਵਤਨ 'ਤੇ ਮਿਟਨੇ ਵਾਲੋਆਂ ਦਾ یہی ਬਾਕੀ ਨਿਸ਼ਾਨ ਹੋਗਾ ਮੁੱਖ ਮੰਤਰੀ ਭਗਵਾਨ ਸਿੰਘ ਮਾਨ ਵੱਲੋਂ ਸ਼ਹੀਦ ਉਦਮ ਸਿੰਘ ਜੀ ਨੂੰ ਉਹਨਾਂ ਦੇ ਜਨਮ ਦਿਹਾੜੇ ਮੌਕੇ ਸ਼ਰਧਾ ਦੇ ਫੁੱਲ ਪੇਂਟ ਕੀਤੇ ਗਏ ਆਪਣੇ ਸੰਬੋਧਨ ਦਾ ਰਾਮਨਾ ਪੰਜਾਬ ਸਰਕਾਰ ਦੀਆਂ ਲੋਕ ਪੱਖੀ ਸਕੀਮਾਂ ਅੱਤੇ ਇਹ ਮਹੱਤਵਪੂਰਨ ਕਦਮੀਆਂ ਬਾਰੇ ਜਾਣਕਾਰੀ ਸੰਜੀ ਕੀਤੀ ਮੁੱਖ ਮੰਤਰੀ ਭਗਵਾਨ ਸਿੰਘ ਮਾਨ ਵੱਲੋਂ ਸੁਨਾਮ ਸ਼ਹਿਰ ਨੂੰ ਵੱਡੀ ਸੌਗਾਤ ਪੇਂਟ ਕਰਦੇ ਆ ਕਰੋੜਾਂ ਰੁਪਏ ਦੀ ਲਾਗਤ ਨਾਲ ਹੋਣ ਵਾਲੇ ਵਿਕਾਸ ਕਾਰਜਾਂ ਦੀ ਸ਼ੁਰੂਆਤ ਕੀਤੀ ਗਈ ਇਨ੍ਹਾਂ ਕੰਮਾਂ ਵਿੱਚ ਤਹਿਸੀਲ ਕੰਪਲੈਕਸ ਨੂੰ ਅਪਗ੍ਰੇਡ ਕਰਨਾ ਬੱਸ ਸਟੈਂਡ ਦੀ ਉਸਾਰੀ ਕੁੜੀਆਂ ਦੇ ਕਾਲਜ ਦਾ ਨਿਰਮਾਣ ਇੰਡੋਰ ਸਪੋਰਟਸ ਕੰਪਲੈਕਸ ਦਾ ਨਿਰਮਾਣ ਸਰਕਾਰੀ ਕਾਲਜ ਵਿਖੇ ਵੱਖ-ਵੱਖ ਵਿਕਾਸ ਕਾਰਜ ਅਤੇ ਸ਼ਹਿਰ ਦੇ ਬੁਨਿਆਦੀ ਢਾਂਚੇ ਦਾ ਸੁਧਾਰ ਸ਼ਾਮਲ ਹੈ ਸੈਹਿਦਾਂ ਨੂੰ ਸ਼ਰਧਾਂਜਲੀ ਦੇਣੀ ਇਹ ਸਾਡਾ ਫਰਜ਼ ਹੈ ਅੱਜ ਉਸ ਫਰਜ਼ ਨੂੰ ਅਸੀਂ ਨਿਭਾ ਰਹੇ ਹਾਂ ਅਸੀਂ ਤਾਂ ਉਹਨਾਂ ਦੇ ਪੈਰਾਂ ਦੇ ਧੂੜ ਦਾ ਤਿਲਕਾ ਵੀ ਨਹੀਂ ਹੈਗੇ ਪਰ ਜੇ ਮੌਕਾ ਮਿਲਿਆ ਥੋੜਾ ਬਹੁਤ ਉਹਨਾਂ ਦੇ ਕਦਮਾਂ 'ਤੇ 1-2% ਵੀ ਚੱਲਣ 'ਚ ਕਾਮਯਾਬ ਹੋ ਗਏ ਇਹ ਦੇਸ਼ ਵਰਗਾ ਦੇਸ਼ ਹੈ ਨਹੀਂ ਕਿਤੇ ਵੀ ਲੋ ਆਜ਼ਾਦੀ ਪਹੁੰਚੀ ਨਹੀਂ ਅਜੇ ਆਮ ਲੋਕਾਂ ਤੱਕ ਕਿਉਂਕਿ ਆਜ਼ਾਦੀ ਉਸ ਦਿਨ ਮੰਨੀ ਜਾਊਗੀ ਆਮ ਲੋਕਾਂ ਵੋਲੇ ਪਹੁੰਚੀ ਜਿਸ ਦਿਨ ਕਚਹਿਰੀਆਂ ਦੇ ਵਿੱਚ ਬਿਨਾਂ ਰਿਸ਼ਵਤ ਤੋਂ ਕੰਮ ਹੋਣ ਲੱਗ ਗਏ ਜਿਸ ਦਿਨ ਸਰਕਾਰੀ ਸਕੂਲਾਂ 'ਚ ਪੜ੍ਹ ਕੇ ਸਾਡੇ ਜਵਾਨ ਕ अफसर ਬਣਨ ਲੱਗ ਗਏ ਜਿਸ ਦਿਨ ਥਾਣਿਆਂ ਦੇ ਵਿੱਚ ਬਿਨਾਂ ਕਿਸੇ ਸ਼ਿਫਾਰਿਸ਼ ਤੋਂ ਕੰਮ ਹੋਣ ਲੱਗ ਗਏ ਬਿਨਾਂ ਕਿਸੇ ਰਿਸ਼ਵਤ ਤੋਂ ਕੰਮ ਹੋਣ ਲੱਗ ਗਏ ਹਜਾਤੀ ਹੋ ਤੋਂ ਮੈਨੇਜਰ ਜ਼ਿਕਰ ਇਹ ਹੋ ਗਏ ਕਿ ਪੰਜਾਬ ਸਰਕਾਰ ਦੀ ਚੰਗੀ ਨੀਅਤ ਅਤੇ ਨੀਤੀ ਸਦਕਾ ਇਹ ਸਾਰੇ ਪ੍ਰੋਜੈਕਟ 1 ਸਾਲ ਵਿੱਚ ਮੁਕੰਮਲ ਹੋਣਗੇ